ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਬਾਈ ਗੱਬਣਾ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਆਜੋ ਆਪਾਂ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਵਧੀਆ ਚੱਲਦਾ ਜੀ ਆਪਣਾ।
ਠੀਕ ਆ। ਉਦੋਂ ਰੇਟ ਜਾਇਜ਼ ਸੀਗੇ ਤੇ ਸੇਲ ਹੋ ਗਿਆ ਸਾਰਾ।
ਹਾਂਜੀ, ਆਪਣਾ ਮਾਲ ਵਿਕ ਗਿਆ ਸੀਗਾ ਜੀ, ਉਹ ਰੇਟ ਜਾਇਜ਼ ਸੀਗੇ।
ਤੇ ਅੱਜ ਕਿਵੇਂ ਹੋਣਗੇ ਬਾਈ ਰੇਟ?
ਰੇਟ ਜਮਾ ਜਾਇਜ਼ ਹੋਣਗੇ, ਆਪਣਾ ਕੋਈ ਬੜਾ ਹਾਈ ਰੇਟ ਨਹੀਂ ਹੁੰਦਾ ਜੀ, ਨਾਰਮਲ ਰੇਟ ਵਾਲੀਆਂ ਗਾਵਾਂ ਹੁੰਦੀਆਂ ਨੇ ਆਪਣੇ ਕੋਲ।
ਠੀਕ ਆ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਨਵਦੀਪ ਭਾਈ, ਪਿੰਡ ਬਾਲੀਆਂ, ਮੋਬਾਈਲ ਨੰਬਰ 8360329597। ਜ਼ਿਲ੍ਹਾ ਸੰਗਰੂਰ ਆ ਜੀ, ਨੇੜੇ ਆਪਣੇ ਬਰਨਾਲਾ, ਧਨੌਲਾ। ਬਰਨਾਲਾ 15, ਸੰਗਰੂਰ 20 ਆ ਜੀ, ਧਨੌਲਾ 10 ਹੈ।
ਠੀਕ ਆ ਬਾਈ।
ਹਾਂਜੀ, ਆਪਣੇ ਕੋਲ ਦੋ ਗਾਵਾਂ ਨੇ, ਦੋਨੇ ਗਾਵਾਂ ਗੱਭਣਾਂ ਨੇ।
ਪਲੂਣ ਸੂੰਦੀਆਂ ਹਨਾ?
ਹਾਂ ਜੀ, ਪਲੂਣ, ਇਹ ਪਲੂਣ ਆ, ਇਹ ਦੂਜੇ ਸੂਏ ਸੂਣਾ ਨੇ।
ਠੀਕ ਆ, ਇੱਕ ਦੂਜੇ ਸੂਏ, ਇੱਕ ਪਲੂਣ ਆ।
ਹਾਂ, ਦੋਨੇ ਗਾਵਾਂ ਦੁੱਧ ਵਾਲੀਆਂ ਨੇ, ਖਰੀਆਂ ਗਾਵਾਂ ਨੇ ਆਪਣੇ ਕੋਲ, ਉਹ ਨਹੀਂ ਹੈਗੀਆਂ ਮੰਨ ਕੇ ਚਲੋ।
ਠੀਕ ਆ।
ਪੱਠੇ ਪਾਵਾਂਗੇ, ਰਿਜ਼ਲਟ ਮਿਲੂ ਆਪਾਂ ਨੂੰ।
ਠੀਕ ਆ ਬਾਈ।
ਹਾਂਜੀ।
ਇੱਧਰੋਂ ਸਟਾਰਟ ਕਰੀਏ ਫਿਰ।
ਹਾਂਜੀ, ਇਹ ਪਹਿਲੇ ਸੂਏ ਸੂਣਾ ਇਹਨੇ। ਇਹ ਦੰਦਾਂ ਚੌਕ ਦੇ ਦੰਦ ਚੱਕਦੀ ਆ ਜੀ।
ਚੌਕ ਦੇ ਦੰਦ ਚੱਕਦੀ ਆ, ਪਲੂਣ ਸੂੰਦੀ ਆ।
ਚੱਕਦੀ ਆ। ਹਾਂ, ਭਲੂਣ ਸੂੰਦੀ ਆ। ਬਾਕੀ ਇਹ ਸਾਹੀਵਾਲ ਗਾਂ ਗਈ, ਸਾਹੀਵਾਲ।
ਬਰੀਡ ਬੜੀ ਵੱਡੀ ਆ, ਚੰਗੀ ਆ ਨਾ।
ਬਰੀਡ ਬਹੁਤ ਵਧੀਆ ਜੀ। ਇਹ ਡਾਕਟਰ ਕਹਿੰਦੇ ਨੇ ਵੀ ਸਾਹੀਵਾਲ ਗਾਂ ਦਾ ਦੁੱਧ ਬਹੁਤ ਚੰਗਾ ਹੁੰਦਾ ਜੀ, ਘਰੇ ਰੱਖਣ ਵਾਸਤੇ ਵਧੀਆ ਗਾਂ ਗਈ।
ਠੀਕ ਆ। ਪਲੀ ਪੁਲੀ ਬਹੁਤ ਆ ਬਾਈ ਹਨਾ?
ਹਾਂਜੀ, ਪੂਰੀ ਫੁੱਲ ਪਲੀ ਹੋਈ ਆ ਵੀਰੇ, ਰਾਜੀ ਆ ਪੂਰੀ ਫੁੱਲ।
ਐ ਤਾਂ ਲੱਗਦੀ ਨਹੀਂ ਵੀ ਪਲੂਣ ਸੂੰਦੀ ਆ ਹਨਾ।
ਦੇਖੋ ਹਵਾਨਾ ਹੂਨਾ ਦਿਖਾ ਦਿਓ। ਆਹ ਥਣ ਆ ਜਿਹੜਾ ਆ ਥੋੜੀ ਭਾਲ ਆ ਗਈ ਵੀਰੇ।
ਠੀਕ ਆ।
ਸਾਈਡ ਦੀ ਆਪਣੀ ਗਰੰਟੀ ਆ, ਘਰ ਤੱਕ ਦੀ ਗਰੰਟੀ ਦੇਣੇ ਆ ਜੀ।
ਠੀਕ ਆ।
ਗਾਂ ਦੇ ਸਾਈਡ ਹੋਈ, ਕੋਈ ਸਾਈਡ ਨਹੀਂ, ਭਾਲਾ ਬਸ।
ਠੀਕ ਆ ਬਾਈ।
ਆ ਜਿਹੜਾ ਥਣ ਆ ਹੱਥ ਨਾਲ ਚੋਣ ਵਾਲਾ, ਜਿਵੇਂ ਮਰਜ਼ੀ ਹੱਥ ਨਾਲ ਚੋਈ ਚੱਲਿਓ, ਮੂਹਰੋਂ ਮਗਰੋਂ ਦਿਖਾ ਦਿਓ।
ਠੀਕ ਆ ਬਾਈ। ਕਿਆ ਬਾਤ ਆ ਬਾਈ, ਬੜਾ ਸੋਹਣਾ।
ਬਾਕੀ ਇਹ ਗਾਂ ਠੰਡੀ ਆ, ਕੋਈ ਗਰਮ ਨਹੀਂ ਹੈਗੀ, ਜਿਵੇਂ ਮਰਜ਼ੀ ਥੱਲੇ ਬੈਠੇ ਰਹੋ, ਐ ਨਹੀਂ ਹੈਗਾ ਵੀ ਲੱਤ ਮਾਰ ਜੂਗੀ।
ਠੀਕ ਆ ਬਾਈ। ਠੀਕ ਆ। ਮੁੱਠੀ ਵਾਲਾ ਥਣ ਆ ਬਾਈ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਹੋਏ।
ਹਾਂ, ਜਿਵੇਂ ਮਰਜ਼ੀ ਗੈਪ ਤੇ ਲੱਗੇ।
ਥਾਣਾ ਦੀ ਕੁਆਲਿਟੀ ਚੈੱਕ ਕਰ ਲਓ, ਥਣ ਬੜੀ ਦੂਰੀ ਤੇ ਲੱਗਿਆ ਯਾਰ ਹਨਾ।
ਹਾਂ ਹਾਂ, ਹੱਥ ਨਾਲ ਚੋਣ ਵਾਲਾ ਥਣ ਹੈਗਾ ਵੀਰੇ।
ਠੀਕ ਆ।
ਹਾਂਜੀ,
ਖੋਲ ਦੇ ਭਰਾ, ਤੋਰ ਦੇ ਬਾਹਰ ਨੂੰ। ਸ਼ਾਈਨਿੰਗ ਚਮਕ ਬਾਈ ਫੁੱਲ ਆ, ਫੁੱਲ ਵੱਡੀ ਆ, ਕੋਈ ਵੀ ਵੀਰ ਛੋਟੀ ਨਾ ਸਮਝੇ, ਫੁੱਲ ਪਲੀ ਵੀ ਆ।
ਕੋਈ ਉਹ ਨਹੀਂ। ਬਾਕੀ ਗਾਂ ਠੰਡੀ ਆ ਵੀਰੇ, ਕੋਈ ਗਰਮ ਨਹੀਂ ਹੈਗੀ।
ਠੀਕ ਆ। ਸੀਲ ਠੰਡੀ ਬਾਈ ਕਹਿੰਦਾ ਫੁੱਲ।
ਹਾਂ ਜੀ, ਕਈ ਵਾਰ ਕੋਈ ਕਹੇ ਇਹ ਸਾਹੀਵਾਲ ਤੇ ਜਰਸੀ ਆ ਜੀ।
ਬਾਈ ਇਹ ਜਰਸੀ ਆ ਗਈ ਬਾਈ, ਮਤਲਬ ਕਿ ਕ੍ਰਾਸ ਹੋ ਗਈ।
ਹਾਂ ਜੀ, ਮੰਨ ਕੇ ਚਲੋ ਵੀ ਮੱਝ ਆ ਇਹ, ਨਾ ਹੀ ਗਾਂ ਇਹਦਾ, ਬਸ ਉਹ ਹੈ ਮੱਝ ਆ ਗਈ, ਦੁੱਧ ਮੱਝਾਂ ਵਰਗਾ ਹੋਊਗਾ ਜੀ।
ਠੀਕ ਆ। ਠੀਕ ਆ। ਬਾਕੀ ਮੇਨ ਗੱਲ ਨਾ ਲੇਵਾ ਬਾਈ ਚੈੱਕ ਕਰੋ, ਫਿਟਿੰਗ ਬੜੀ ਕਮਾਲ ਦੀ ਆ ਯਾਰ ਹਨਾ।
ਹਾਂ ਜੀ, ਹਾਂਜੀ, ਲੇਵਾ ਦਿਖਾ ਦਿਓ, ਦੁੱਧ 20-22 ਕਿਲੋ ਕੱਢੂਗੀ, ਦਿਖਾ ਦਿਓ ਮਗਰੋਂ।
ਠੀਕ ਆ।
ਹਜੇ ਦਿਨ ਵੀ ਪਏ ਨੇਗੇ,
ਕਿਆ ਬਾਤ ਆ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰੋ। ਕਿੰਨੇ ਦਿਨ ਪਏ ਆ ਬਾਈ ਹਜੇ?
ਹਜੇ ਦਿਨ 4 ਜਾਂ 5 ਕੱਢੂਗੀ,
4 ਜਾਂ 5 ਦਿਨ ਬਾਕੀ ਆ ਬਾਈ ਕਹਿੰਦਾ।
5 ਦਿਨਾਂ ਨੂੰ ਵੀਰੇ ਪੰਡਾਂ ਲਾ ਲੂਗੀ।
ਕਿਆ ਬਾਤ ਆ ਬਾਈ, ਪੰਡ ਤਾਂ ਹੁਣ ਲਈ ਫਿਰਦੀ ਆ।
ਹਾਂਜੀ, ਹੁਣੀ ਲਈ ਫਿਰਦੀ ਹੈਗੀ। ਬਾਕੀ ਹੁਣ ਗਾਂ ਬੈਠੀ ਦੀ ਖੜੀ ਹੋਈ ਆ ਤਾਂ ਕਰਕੇ ਭਾਲ ਆ ਗਈ ਥੋੜੀ ਸਾਈਡ ਤੇ।
ਸਹੀ ਗੱਲ ਆ। ਕਿਆ ਬਾਤ ਆ ਬਾਈ, ਪਲੀ ਵੀ ਚੈੱਕ ਕਰੋ ਬੈੜ।
ਹਾਂ, ਫੁੱਲ ਫੁੱਲ ਰਾਜੀ ਗਾਂ ਫੁੱਲ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀਰੇ।
ਬਾਕੀ ਲੇਵੇ ਦੀ ਫਿਟਿੰਗ ਨਾ ਕਮਾਲਦਾਰ ਆ। ਮੈਂ ਕਹਿਣਾ ਜੀ ਅੱਜ ਵੀ ਸੂੰਦੀ ਆ, ਕੋਈ ਚੱਕਰ ਹੀ ਨਹੀਂ ਹਨਾ।
ਦਿਖਾ ਦਿਓ।
ਸ਼ਾਈਨਿੰਗ ਤੇ ਚਮਕ ਬਾਈ ਬੈੜ ਤੇ ਚੈੱਕ ਕਰੋ, ਫੁੱਲ ਪਲੀ ਵੀ ਆ ਕਰਮ ਵਾਲੀ। ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ। ਪਲੂਣ ਸੂੰਦੀ ਆ, ਮੂੰਹੋਂ ਚੌਕ ਦੇ ਦੰਦ ਚੱਕਦੀ ਆ।
ਚੱਕਦੀ ਆ, ਚੱਕਦੇ ਨਾਲ ਚੱਕਦੀ ਆ ਜੀ।
ਠੀਕ ਆ। ਤੇ ਕੀ ਮੁੱਲ ਰਹੂ ਬਾਈ?
ਹਾਂਜੀ, ਰੇਟ ਆਪਾਂ ਵੀਡੀਓ ਫੋਨ ਤੇ ਕਰ ਲਾਂਗੇ ਜੀ।
ਮੁੱਲ ਜਾਇਜ਼ ਹੋਣਗੇ ਬਾਈ?
ਹਾਂ, ਉਹ ਐ ਨਾ ਵੀ ਗਾਵਾਂ ਹੈਗੀਆਂ ਨੇ ਆਪਣੇ ਕੋਲ ਗੱਭਣ ਆ ਜੀ, ਕੱਲ ਨੂੰ ਗਾਂ ਸੂੰਦੀ ਆ, ਰੇਟ ਵੀਰੇ ਵਧੂਗਾ।
ਠੀਕ ਆ। ਠੀਕ ਆ।
ਜੇ ਅੱਜ ਦਾ ਗੱਭਣ ਦਾ ਰੇਟ ਆਪਾਂ ਜਾਇਜ਼ ਹੋਊਗਾ ਜੀ।
ਠੀਕ ਆ।
ਹਾਂਜੀ,
ਲੈ ਬਾਈ, ਲੇਵਾ ਚੈੱਕ ਕਰੋ, ਬੜਾ ਕਮਾਲ ਦਾ, ਬਾਕੀ ਥਣ ਬਹੁਤ ਚੰਗਾ ਕਰਮ ਵਾਲੀ ਹੈਗਾ।
ਰੇਟ ਜਮਾ ਜਾਇਜ਼ ਹੋਊਗਾ ਜੀ। ਦੋਨੇ ਗਾਵਾਂ ਹੱਥ ਨਾਲ ਚੋਣ ਵਾਲੀਆਂ ਨੇ।
ਠੀਕ ਆ।
ਕੋਈ ਐ ਨਹੀਂ ਹੈਗਾ ਵੀ ਮਸ਼ੀਨ ਨਾਲ ਚੋਣ ਵਾਲੀਆਂ ਨੇ। ਹੱਥ ਵਾਲਾ ਥਣ ਆ, ਹੱਥੀਂ ਚੋ ਲਿਓ ਜਿਵੇਂ ਮਰਜ਼ੀ।
ਠੀਕ ਆ ਬਾਈ।
ਥੋੜੀ ਭਲ ਹੈਗੀ ਆ ਜ਼ਰੂਰ, ਭਲ ਉਹਦਾ ਚੱਕੀ ਜਾਊਗੀ।
ਲੈ ਚੱਲ ਭਰਾ, ਕੋਈ ਗੱਲ ਨਹੀਂ। ਠੰਡੀ ਸੀਲ ਸਾਊ ਸੀਲ ਕਰਮ ਵਾਲੀ ਬਾਈ ਕਹਿੰਦਾ ਫੁੱਲ ਆ।
ਬਾਕੀ ਠੰਡੀਆਂ ਨੇ, ਠੰਡੀਆਂ ਦੀ ਆਪਾਂ ਗਾਰੰਟੀ ਦੇਣੇ ਦੋਨਾਂ ਦੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ 20 ਪਲੱਸ ਚੱਲੂ ਇਹ ਗਾਂ।
ਠੀਕ ਆ।
ਜਿਹੜੇ ਹਿਸਾਬ ਨਾਲ ਵੀਰੇ ਇਹ ਪਲੀ ਹੋਈ ਹੈਗੀ, ਦੁੱਧ ਚੰਗਾ ਕੱਢੂ। ਬਾਕੀ ਪਹਿਲਣ ਦਾ ਹਵਾਨਾ ਦੇਖ ਲਓ ਕਿੰਨਾ ਬਣਿਆ ਹੋਇਆ।
ਬਾਕੀ ਬਾਈ ਹਵਾਨਾ ਜਿਹੜਾ ਰੱਖੂਗੀ ਉਹ ਫਿਕਸ ਰੱਖੂਗੀ, ਖੁੱਚਾਂ ਤੋਂ ਤਾਂ ਰੱਖੂਗੀ, ਕੋਈ ਟੁੱਟਮਾ ਲੇਵਾ ਨਹੀਂ ਹੋਊਗਾ, ਚਾਹੇ 10 ਸੂਏ ਸੂਬੇ ਹਨਾ।
ਹਾਂ, ਜਿਵੇਂ ਮਰਜ਼ੀ ਬੈਠੀ ਰਹੋ, ਕੋਈ ਟੁੱਟ ਮਾਲੇ ਵਨ।
ਕਿਆ ਬਾਤ ਆ, ਲੈ ਬਾਈ ਚੈੱਕ ਕਰੋ।
ਹਾਂ, ਆਹ ਦੇਖੋ,
ਬਹੁਤ ਕਮਾਲ ਆ ਬਾਈ, ਸਹੀ ਗੱਲ।
ਦੇਖੋ ਤੁਹਾਨੂੰ
ਥੋੜਾ ਮੇਰੇ ਕੈਮਰੇ ਤੇ ਜ਼ਰੂਰ ਜਗਦੀ ਆ ਮੇਰੇ।
ਜਗਦੀ ਆ ਮਾੜੀ ਮੋਟੀ ਤਾਂ ਕੋਈ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ। ਅੱਗੇ ਬਾਈ 2 ਨੰਬਰ ਤੇ।
ਇਹ ਦੂਜੇ ਸੂਏ ਸੂਣ ਆਈ ਇਹਨੇ, ਇਹ ਵੀ ਦੰਦਾਂ ਦੀ ਸਿੱਗੀ ਆ ਜੀ, ਸਿੱਗੀ।
ਦੰਦਾਂ ਤੋਂ ਸਿੱਗੀ ਆ, ਦੂਜਾ ਸੂਆ ਸੂਣਾ। ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਇਹਨੇ ਦਿੱਤਾ ਜੀ 19 ਲੀਟਰ ਦੁੱਧ ਪਿਛਲੇ ਸੂਏ, 20 ਪਲੱਸ ਚੱਲੂ ਜੀ।
ਠੀਕ ਆ, ਐਤਕੀ ਕਿੰਨੀ ਕੁ ਉਮੀਦ ਆ? ਬਾਕੀ ਫਿਟਿੰਗ ਬੜੀ ਕਮਾਲ ਆ ਹਨਾ।
ਬਾਕੀ ਆ ਹਵਾਨਾ ਦਿਖਾ ਦਿਓ, ਥਣ ਥਣ ਇਹਦਾ ਵੀ ਹੱਥ ਨਾਲ ਚੋਣ ਵਾਲਾ, ਮੁੱਠੀ ਹੱਥ ਨਾਲ ਚੋਣ ਵਾਲਾ ਥਣ ਆ ਜੀ, ਕੋਈ ਥਣ ਛੋਟਾ ਨਹੀਂ ਹੈਗਾ ਇਹਨਾਂ ਦਾ,
ਮੈਂ ਕਹਿਣਾ ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ ਆ, ਚਾਰੇ ਥਾਣਾ ਪੂਰੇ ਗੈਪ ਤੇ ਥਣ ਲੱਗੇ ਪਿਆ। ਬਾਕੀ ਲੰਮੀ ਲੰਮੀ ਫੁੱਲ ਆ।
ਫੁੱਲ ਫੁੱਲ ਆ ਜੀ। ਬਾਕੀ ਬਰੀਡ ਵਾਲੀ ਆ ਵੀ।
ਸਨੱਖ ਬਣਾ ਬਾਈ ਚੈੱਕ ਕਰੋ, ਬਰੀਡ ਕਰਮ ਵਾਲੀ ਫੁੱਲ ਆ, ਫੁੱਲ ਪਲੀ ਵੀ ਆ।
ਹਾਂਜੀ।
ਤੇ ਖੋਲ ਦੇ ਬਾਈ ਮਾੜੀ ਜੀ ਨੂੰ। ਬਾਕੀ ਗਰਮੀਆਂ ਦੇ ਤੋਹਫੇ ਆ ਹਨਾ।
ਹਾਂ ਬਈ, ਗਰਮੀ ਨਾ ਮਾਤਰ ਦੀ ਵਾਲੀਆਂ ਹੁੰਦੀਆਂ ਨੇ, ਗਰਮੀ ਨਹੀਂ ਬਾਹਲੀ ਮੰਨਦੀਆਂ।
ਗਰਮੀ ਨਹੀਂ ਮੰਨਣੀ ਬਾਈ।
ਹਾਂਜੀ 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 ਹਾਂਜੀ।
ਮੈਂ ਕਹਿਣਾ ਯਾਰ ਮੱਲਾਂ ਵਾਲਾ ਤੋਰਾ ਤੁਰਦੀ ਆ, ਬੈਠ ਤੇ ਤੋਰਾ ਨਹੀਂ ਤੁਰਿਆ ਜਾਂਦਾ ਹਨਾ। ਕਿਆ ਬਾਤ ਆ ਬਾਈ, ਤੋਰਾ ਚੈੱਕ ਕਰੋ। ਹਜੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਵੀ 4-5 ਦਿਨ ਲਈ, 4 ਦਿਨ ਲਈ ਜਾਂ ਗੱਡੀ 'ਚ ਕਈ ਵਾਰ 1-2 ਦਿਨ ਪਹਿਲਾਂ ਵੀ ਸੂ ਪੈਂਦਾ ਪਸ਼ੂ ਜੀ।
4-5 ਦਿਨਾਂ ਦੀ ਕੱਚੀ ਆ। ਲੈ ਬਾਈ ਫੀਟਿੰਗ ਚੈੱਕ ਕਰੋ, ਬੜੀ ਕਮਾਲ ਦੀ ਆ, ਬਹੁਤ ਸੋਹਣਾ ਕਰਮ ਵਾਲੀ ਦਾ ਲੇਵਾ ਤਿਆਰ ਕੀਤਾ।
ਹਾਂਜੀ,
ਬਾਕੀ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਵਾ।
ਦੋਨੇ ਗਾਵਾਂ ਠੰਡੀਆਂ ਨੇ ਵੀਰੇ, ਗਰਮ ਗਰਮ ਕੋਈ ਨਹੀਂ ਇਹਨਾਂ 'ਚ,
ਮੋੜ ਦੇ ਬਾਈ।
ਦੁੱਧ ਵਾਲੀਆਂ ਗਾਵਾਂ ਨੇ ਦੋਨੇ।
ਠੀਕ ਆ ਬਾਈ।
ਹਾਂਜੀ
ਬਾਕੀ ਬਰੀਕ ਚਮੜੀ ਆ ਹਨਾ ਬਾਈ।
ਹਾਂਜੀ, ਬਰੀਕ ਚਮੜੀ ਵਾਲੀਆਂ ਨੇ, ਦੁੱਧ ਵਾਲੇ ਪੀਸ ਨੇ।
ਤੇ ਮੁੱਲ ਇਹਦਾ ਵੀ ਬਾਈ ਫੋਨ ਤੇ ਹੋ
ਫੋਨ ਤੇ ਜਮਾ ਜਾਇਜ਼ ਮੁੱਲ।
ਬਾਈ ਕਹਿੰਦਾ ਮੁੱਲ ਹੋਊਗਾ ਬਾਈ ਫੋਨ ਤੇ, ਤੇ ਮੁੱਲ ਐ ਲਾ ਲਓ ਵੀ ਜਮਾ ਜਾਇਜ਼ ਹੀ ਹੋਊ, ਲੈਣ ਦੇਣ ਵਾਲੀ ਹੋਊ ਜਮਾ।
ਹਾਂ ਜੀ, ਲੈਣ ਦੇਣ ਵਾਲਾ ਮੁੱਲ ਹੀ ਕਰਾਂਗੇ ਆਪਾਂ,
ਠੀਕ ਆ। ਤੇ ਜੇ ਕੋਈ ਵੀਰ ਇਕੱਠੀਆਂ ਲਊਗਾ ਤਾਂ ਫਿਰ ਉਹ ਜਿਹਾ ਮਾਨਤਾਨ
ਮਾਨਤਾਨ ਕਰ ਦਾਂਗੇ, ਇਕੱਠੀਆਂ ਦੀ ਪਹੁੰਚ ਕਰ ਦਾਂਗੇ ਜੀ, ਪਹੁੰਚ ਕਰ ਦਾਂਗੇ ਦੋਨਾਂ ਦੀ,
ਫ੍ਰੀ ਪਹੁੰਚ। ਲੈ ਬਾਈ, ਜੇ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਲਊਗਾ ਤਾਂ ਫ੍ਰੀ ਆਪਾਂ ਪਹੁੰਚ, 100 ਕਿਲੋਮੀਟਰ ਤੱਕ ਬਾਈ ਕਹਿੰਦਾ ਆਪਾਂ ਫ੍ਰੀ ਪਹੁੰਚ ਕਰ ਦਿਆਂਗੇ।
100 ਕਿਲੋਮੀਟਰ ਤੱਕ ਫ੍ਰੀ ਪਹੁੰਚ ਕਰ ਦਾਂਗੇ। ਹਾਂਜੀ ਵੀਰੇ, ਦੋਨੇ ਗਾਵਾਂ ਖਰੀਆਂ ਨੇ, ਦੁੱਧ ਵਾਲੀਆਂ ਗਾਵਾਂ ਨੇ ਦੋਨੇ।
ਠੀਕ ਆ ਬਾਈ,
ਹਾਂ ਜੀ, ਕੋਈ ਉਹ ਨਹੀਂ ਹੈਗੀ ਇਹਨਾਂ ਦੇ ਵਿੱਚ।
ਠੀਕ ਆ।
ਹਾਂਜੀ,
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ।
ਵਧੀਆ ਰਾਜੀ ਗਾਵਾਂ ਨੇ, ਕੋਈ ਲਿੱਸੀ ਨਹੀਂ ਇਹਨਾਂ ਦੇ ਵਿੱਚ, ਰਾਜੀ ਨੇ ਹਾਂ,
ਆਪਾਂ ਬਾਈ ਦੋਵੇਂ ਹੀ ਦਿਖਾਤੇ। ਬਾਕੀ ਜੇ ਥਣਾਂ ਦੀ ਗੱਲ ਕਰੀਏ, ਇਹਦੇ ਵੀ ਬਹੁਤ ਚੰਗਾ ਥਣ ਲੱਗਾ, ਮੁੱਠੀ ਵਾਲਾ ਥਣ।
ਹੱਥ ਨਾਲ ਚੋਣ ਵਾਲਾ ਥਣ,
ਬਹੁਤ ਚੰਗਾ ਗਾ ਬਾਈ, ਸਹੀ ਗੱਲ।
ਹੱਥ ਨਾਲ ਜਿਵੇਂ ਮਰਜ਼ੀ ਚੋਈ ਚੱਲਿਓ।
ਠੀਕ ਆ ਬਾਈ। ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ ਬਾਈ। ਜੇ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।